ਪੰਜਾਬ ਦੇ ਵਿੱਚ ਮੌਸਮ ਦੀ ਤਬਦੀਲੀ ਕਰਕੇ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Samana ਇਲਾਕੇ ਦੇ ਵਿੱਚ ਹਜ਼ਾਰਾਂ ਏਕੜ ਰਕਬੇ ਦੇ ਵਿੱਚ ਕਿਸਾਨਾਂ ਵੱਲੋਂ ਮਟਰ ਦੀ ਕਾਸ਼ਤ ਕੀਤੀ ਗਈ ਹੈ, ਲੇਕਿਨ ਇਸ ਵਾਰ ਮਟਰ ਦੀ ਪਹਿਲਾਂ ਬਿਜਾਈ ਕੀਤੀ ਗਈ ਤਾਂ ਉਸ ਨੂੰ ਬਿਲਕੁਲ ਵੀ ਫਾਇਦਾ ਨਹੀਂ ਹੋਇਆ ਅਤੇ ਉਸ ਦੇ ਨਾਲ ਕਿਸਾਨਾਂ ਨੂੰ ਦੁਬਾਰਾ ਬਿਜਾਈ ਕਰਨੀ ਪਈ ਹੈ। ਕਿਸਾਨ ਹਰਸੇਵ ਸਿੰਘ ਦੇ ਭਰਾ ਭੁਪਿੰਦਰ ਸਿੰਘ ਨੇ ਦੱਸਿਆ ਕਿ ਇਸ ਕਣਕ ਜਿਹੜੀ ਮਟਰ ਦੀ ਦੁਬਾਰਾ ਬਿਜਾਈ ਕਰਨ ਨਾਲ ਭਾਰੀ ਆਰਥਿਕ ਨੁਕਸਾਨ ਹੋਇਆ। ਦੁਬਾਰਾ ਫਿਰ ਬਿਜਾਈ ਕੀਤੀ ਹੈ ਮਟਰ ਦੀ, ਅਜੇ ਉਹ ਵੀ ਠੀਕ ਹੁੰਦੀ ਨਹੀਂ ਹੁੰਦੀ, ਲੇਕਿਨ ਇਸ ਵਾਰ ਮਟਰ ਬਾਜ਼ਾਰ ਦੇ ਵਿੱਚ ਤੇਜ਼ੀ ਪਕੜੇਗੀ। ਲੇਕਿਨ ਮੌਸਮ ਦੇ ਕਾਰਨ ਜਿਹੜਾ ਤਬਦੀਲ ਹੋ ਰਿਹਾ ਹੈ, ਦਿਨ ਦੇ ਵਿੱਚ ਗਰਮੀ ਹੈ, ਰਾਤ ਨੂੰ ਵੀ ਠੰਡ ਘੱਟ ਪੈ ਰਹੀ ਹੈ, ਉਸ ਕਰਕੇ ਫਸਲਾਂ ਪ੍ਰਭਾਵਿਤ ਹੋ ਰਹੀਆਂ। ਕਣਕ ਦੀ ਫਸਲ 'ਤੇ ਵੀ ਇਸ ਦਾ ਅਸਰ ਪੈਣਾ ਹੈ, ਇਹ ਕਿਸਾਨਾਂ ਦਾ ਕਹਿਣਾ ਹੈ। ਹੁਣ ਮੌਸਮ ਨੂੰ ਬਚਾਉਣ ਦੇ ਲਈ ਸਾਨੂੰ ਰੁੱਖ ਲਾਉਣੇ ਚਾਹੀਦੇ, ਸਾਡਾ ਮੌਸਮ ਸਹੀ ਹੋਵੇ, ਉਸ ਨੂੰ ਕੋਈ ਤਰ੍ਹਾਂ ਕੀ ਇਸ ਤਰ੍ਹਾਂ ਦੀਆਂ ਜਿਸ ਤਰ੍ਹਾਂ ਪਰਿਵਰਤਨ ਹੋ ਰਿਹਾ ਉਸ ਦੇ ਵਿੱਚ ਰੋਕਣ ਦੇ ਲਈ ਸਾਨੂੰ ਦਰਖਤ ਵੱਧ ਤੋਂ ਵੱਧ ਲਾਉਣੇ ਹੋਣਗੇ, ਤਾਂ ਹੀ ਸਾਡਾ ਵਾਤਾਵਰਣ ਸਹੀ ਹੋ ਸਕੇਗਾ ਔਰ ਫਸਲਾਂ ਵੀ ਚੰਗੀਆਂ ਤਾਂ ਹੀ ਹੋ ਸਕਣਗੀਆਂ। ਔਰ
ਇਸ ਏਰੀਏ ਦੇ ਵਿੱਚ ਹੀ ਮਟਰ ਤਾਂ ਕਾਫੀ ਸਾਲਾਂ ਤੋਂ ਲੱਗ ਰਿਹਾ ਜੀ, ਕੋਈ ਘੱਟੋ ਘੱਟ ਕੋਈ 20-25 ਸਾਲ ਤੋਂ ਉੱਪਰ ਉੱਪਰ ਤੋਂ। ਅੱਛਾ, ਇਹੋ ਜਿਹਾ ਮੌਸਮ ਤਾਂ ਪਹਿਲੀ ਵਾਰੀ ਵੇਖਿਆ ਜੀ, ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਮਟਰ ਦੀ ਜਿਹੜੀ ਗਰੋਥ ਉਹ ਨਹੀਂ ਹੋਈ ਜੀ ਬਿਲਕੁਲ। ਪਹਿਲੀ ਗੱਲ ਤਾਂ ਯੂਰੀਆ ਲੇਟ ਮਿਲਣ ਕਰਕੇ ਮਟਰ ਦੀ ਬਿਜਾਈ ਲੇਟ ਹੋ ਗਈ। ਉਸ ਤੋਂ ਬਾਅਦ ਇਹਦੀ ਜਰਮੀਨੇਸ਼ਨ ਬਹੁਤ ਘੱਟ ਹੋਈ। 250 ਰੁਪਏ ਕਿਲੋ ਪਰ ਇੱਕ ਕਿਲੋ ਦੇ ਹਿਸਾਬ ਨਾਲ ਜ਼ਿਮੀਂਦਾਰਾਂ ਨੇ ਬੀਜ ਲੈ ਕੇ ਪਾਇਆ। ਉਸ ਤੋਂ ਬਾਅਦ ਡੀਏਪੀ ਪਾਏ, ਇਹ ਦੋ ਥੈਲੇ ਤੋਂ ਘੱਟ ਡੀਏਪੀ ਨਹੀਂ ਲੈ ਰਿਹਾ ਜੀ। ਉੱਪਰ ਯੂਰੀਆ ਵੀ ਪਾਈ ਆ, ਫੇਰ ਵੀ ਇਹਨੇ ਗਰੋਥ ਨਹੀਂ ਕੀਤੀ। ਮਟਰ ਥੱਲਿਓਂ ਸੁੱਕਦਾ ਜਾਂਦਾ ਤੇ ਉੱਪਰੋਂ ਪੀਲਾ ਪਈ ਜਾਂਦਾ ਜੀ। ਇਸ ਕਰਕੇ ਮਟਰ ਨੂੰ ਇੱਕ ਜਾਂ ਦੋ ਫਲੀਆਂ ਹੀ ਲੱਗਣਗੀਆਂ ਤੇ ਵੱਧ ਤੋਂ ਵੱਧ 10 ਤੋਂ 15 ਬੋਰੀਆਂ ਤੋਂ ਵੱਧ ਮਟਰ ਨਹੀਂ ਨਿਕਲੇਗਾ ਇਸ ਵਾਰ, ਕਿਉਂ ਟੈਂਪਰੇਚਰ ਜਿਹੜਾ ਆ ਉਹ ਅਜੇ ਵੀ ਬਹੁਤ ਚੱਲਣ ਦਿਆ ਆ।
ਦਿਨ ਦਾ ਟੈਂਪਰੇਚਰ ਜ਼ਿਆਦਾ ਹੈ?
ਦਿਨ ਦਾ ਟੈਂਪਰੇਚਰ ਜ਼ਿਆਦਾ ਤੇ ਰਾਤ ਦਾ ਥੋੜ੍ਹਾ ਜਿਹਾ ਹੁਣ ਘਟਿਆ ਹੈ ਜੀ। ਤੇ ਜਿੰਨਾ ਚਾਹੀਦਾ ਓਨਾ ਹੈ ਨਹੀਂ, ਇਸ ਵੇਲੇ ਉਹ ਵੀ ਨਹੀਂ ਹੈਗਾ ਜੀ।
ਠੰਡ ਘੱਟ ਪੈ ਰਹੀ ਹੈ ਮਤਲਬ?
ਠੰਡ ਬਹੁਤ ਘੱਟ ਪੈ ਰਹੀ ਹੈ ਜੀ, ਬਹੁਤ ਜ਼ਿਆਦਾ ਠੰਡ ਘੱਟ ਪੈ ਰਹੀ ਆ।
ਤੇ ਠੰਡ ਨਾ ਪੈਣ ਦਾ ਕਾਰਨ ਕੀ ਹੈ?
ਠੰਡ ਪੈਣ ਦਾ ਕਾਰਨ ਵਾਤਾਵਰਨ ਹੀ ਜੀ ਕੋਈ ਇੱਦਾਂ ਆ। ਤੇ ਆਪਣਾ ਬਾਕੀ ਦੂਜਾ ਸਭ ਤੋਂ ਵੱਡੀ ਇਹ ਗੱਲ ਆ ਬਈ ਆਪਣਾ ਕੁਛ ਗੌਰਮੈਂਟ ਨੂੰ ਹੈਲਪ ਕਰਨੀ ਚਾਹੀਦੀ ਆ ਇਹਦੇ ਉੱਤੇ। ਸਭ ਤੋਂ ਵੱਡੀ ਗੱਲ ਇੱਕ ਹੋਰ ਦੱਸਦਾ ਜੀ, ਇੱਥੇ ਲੋਕਾਂ ਨੇ ਵਾਹੀ ਕਰਕੇ ਦੁਬਾਰਾ ਮਟਰ ਬੀਜੇ ਆ ਜੀ। ਦੁਬਾਰਾ ਮਟਰ ਬੀਜ ਕੇ ਡਬਲ ਖਰਚਾ ਆ ਗਿਆ ਜੀ। 20 ਤੋਂ 25 ਹਜ਼ਾਰ ਰੁਪਈਆ ਪਰ ਏਕੜ ਪਹਿਲਾਂ ਖਰਚਾ ਆਉਂਦਾ ਜੀ, ਫਿਰ ਉਹਨਾਂ ਨੇ ਕੀਤਾ।
ਦੁਬਾਰਾ ਕਿਉਂ ਬੀਜਣਾ ਪਿਆ?
ਉਹ ਉੱਗੇ ਨਹੀਂ, ਮਟਰ ਨਹੀਂ ਉੱਗੇ ਸੀ ਉਹਨਾਂ ਨੇ, ਜੇ ਉੱਗੇ ਆ ਤੇ ਉਹ ਸੜ ਗਏ ਜੀ, ਸੜ ਕੇ ਸੁੱਕ ਗਏ ਜੀ ਉਹ। ਹਾਂਜੀ।
ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਇਹ ਦੁਬਾਰਾ ਮਟਰ ਕਿਉਂ ਬੀਜਣੀ ਪਈ ਹੈ, ਕੀ ਕਾਰਨ?
ਇਹ ਜ਼ਿਆਦਾ ਗਰਮੈਸ਼ ਹੋਣ ਕਰਕੇ ਜੀ, ਮਟਰ ਪਹਿਲਾਂ ਸਾਰਾ ਖਰਾਬ ਹੋ ਗਿਆ ਸੀ ਤੇ ਇਸ ਕਰਕੇ ਦੁਬਾਰਾ ਫੇਰ ਬੀਜਣੇ ਪਏ।
ਤੇ ਕਾਰਨ ਕੀ ਬਣਿਆ ਇਤਕੀ?
ਕਾਰਨ ਜ਼ਿਆਦਾ ਗਰਮੀ ਕਰਕੇ ਜੀ।
ਮੌਸਮ ਦੀ ਮਾਰ ਹੈ।
ਮੌਸਮ ਦੀ ਮਾਰ ਜ਼ਿਆਦੀ ਤੇ ਜ਼ਿਆਦਾ ਮਾਰ ਹੋਣ ਕਰਕੇ ਫਿਰ ਨਹੀਂ ਸੂਤ ਆਇਆ ਤੇ ਦੁਬਾਰੇ ਬੀਜ ਦਿੱਤੇ ਗਏ ਜੀ।
ਤੇ ਕਿੰਨਾ ਖਰਚਾ ਆ ਗਿਆ ਤੇ ਪਹਿਲਾਂ ਬੀਜਣ ਤੇ?
ਇਹ ਖਰਚਾ ਜੀ 27 28,000 ਰੁਪਏ ਪਹਿਲਾਂ ਆ ਗਿਆ, ਤਾਂ ਹੁਣ ਦੁਬਾਰਾ ਫੇਰ ਵੇਖ ਲਓ, ਉਹ ਪੋਜੀਸ਼ਨ ਫੇਰ ਆ ਗਈ।
ਕਿੰਨੇ ਕਿੱਲੇ ਦੁਬਾਰਾ ਬੀਜੇ?
ਇਹ 7 ਕਿੱਲੇ ਦੁਬਾਰਾ ਬੀਜੇ ਜੀ ਹੁਣ ਫੇਰ। ਹਾਂ ਜੀ, ਨਹੀਂ ਸੂਤ ਆਇਆ ਤਾਂ ਦੁਬਾਰਾ ਬੀਜਦੇ ਜੀ। ਤੇ ਹੁਣ ਕਿਹੜਾ ਹਲੇ ਗਰਮੀ ਘਟ ਗਈ, ਹੁਣ ਗਰਮੀ ਪ੍ਰਮਾਤਮਾ ਦੀ ਉਤਰੇ ਹੀ ਪੈ ਰਹੀ, ਫੇਰ ਦੁਬਾਰਾ ਫੇਰ ਗਰਮੀ ਪੈ ਰਹੀ ਹੈ ਤੇ ਇਸ ਕਰਕੇ ਕਣਕ ਦਾ ਵੀ ਬਹੁਤ ਨੁਕਸਾਨ ਹੋਊ ਹੁਣ ਜੇ ਇਸ ਹਿਸਾਬ ਨਾਲ ਗਰਮੀ ਪੈ ਰਹੀ ਦੁਬਾਰਾ ਹੀ ਬਿਲਕੁਲ।
ਅਸਰ ਤਾਂ ਬਹੁਤ ਜ਼ਿਆਦਾ ਜੀ ਪੈ ਰਿਹਾ ਫਸਲ ਤੇ। ਉਹ ਕਿਉਂ ਗਰੋਥ ਨਹੀਂ ਕਰ ਰਹੇ ਆ। ਮਟਰ ਲਾਏ ਆ, ਤਾਇਆ ਜੀ ਲੱਗਦੇ ਮੇਰੇ, ਤੇ ਉਹਨਾਂ ਨੇ 7-8 ਕਿੱਲੇ ਵਾਹ ਕੇ ਲਾਏ ਦੁਬਾਰਾ, ਤੋ ਜਿਹੜੇ ਦੁਬਾਰਾ ਲਾਏ ਆ ਉਹ ਵੀ ਹੁਣ ਨਿਕਲਦੇ ਨਹੀਂ ਪਏ। ਤਾਂ ਫਰਕ ਬਹੁਤ ਪੈ ਰਿਹਾ ਜੀ ਫਸਲ ਤੇ।
ਤੇ ਜ਼ਿਮੀਂਦਾਰ ਨੂੰ ਕਿੰਨਾ ਲੋਸ ਹੋ ਰਿਹਾ?
ਜ਼ਿਮੀਂਦਾਰ ਨੂੰ ਲੋਸ ਹੀ ਹੈ ਜੀ ਟੈਂਪਰੇਚਰ ਦਾ। ਫਸਲਾਂ ਹੁਣ ਸਾਥ ਨਹੀਂ ਦੇਣ ਦੀਆਂ ਜ਼ਿਮੀਂਦਾਰ ਦੀਆਂ ਪੂਰੀਆਂ, ਲੋਸ ਹੀ ਲੱਗਦਾ।
ਤੇ ਮੌਸਮ ਨੂੰ ਸਾਂਭਣ ਲਈ ਕੀ ਹੋਣਾ ਚਾਹੀਦਾ ਹੈ, ਵੀ ਮਤਲਬ ਸਭ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ ਕਿ ਮੌਸਮ ਪਰਿਵਰਤਨ ਜਿਹੜੇ ਹੋ ਰਹੇ ਹੈ, ਮਾਰ ਪੈ ਰਹੀ ਹੈ ਵਾਤਾਵਰਨ ਦੀ?
ਵਾਤਾਵਰਨ ਦੇ ਹੁਣ ਜੀ ਸਰਕਾਰਾਂ ਨੂੰ ਚਾਹੀਦਾ ਥੋੜਾ ਜਿਹਾ ਵੀ ਅੱਗਾਂ ਉੱਗਾਂ ਤੋਂ ਥੋੜਾ ਆਪਣਾ ਕਰਨ ਪਰਹੇਜ਼, ਉਸ ਨਾਲ ਹੀ ਪਰਿਵਰਤਨ ਆ ਸਕਦਾ।
ਰੁੱਖ ਵੀ ਜ਼ਿਆਦਾ ਲੱਗਣੇ ਚਾਹੀਦੇ।
ਰੁੱਖ ਵੀ ਲੱਗਣੇ ਚਾਹੀਦੇ ਆ ਜੀ। ਹੁਣ ਜਿਵੇਂ ਜ਼ਿਮੀਂਦਾਰਾਂ ਨੂੰ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਥੋੜੀਆਂ ਬਹੁਤੀਆਂ ਖੇਤੀਬਾੜੀ 'ਚ।
ਦੇਖੋ, ਇਹ ਤਾਂ ਵੈਰੀ ਮੱਚ ਓਬਵੀਅਸ ਹੈ ਜੀ, ਜਦੋਂ ਕਿਸਾਨ ਕੋਈ ਵੀ ਫਸਲ ਨੂੰ ਦੁਬਾਰਾ ਰੀਸੋਇੰਗ ਕਰੂਗਾ, ਉਹਦਾ ਖਰਚਾ ਤਾਂ ਡਬਲ ਹੋਣਾ ਹੀ ਹੋਣਾ ਹੈ। ਬਟ ਐਤਕੀ ਕਿਉਂਕਿ ਟੈਂਪਰੇਚਰ ਤੇ ਕਲਾਈਮੇਟ, ਵਾਤਾਵਰਣ, ਇਹਦੇ ਨਾਲ ਛੇੜਖਾਨੀ ਜਿਹੜੀ ਆਪਾਂ ਕਰਦੇ ਹਾਂ, ਉਹਦੇ ਕਰਕੇ ਇਹ ਸਾਰੇ ਕਨਸੀਕੁਐਂਸਿਸ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ ਜੀ। ਤੇ ਮੇਰੀ ਤਾਂ ਕਿਸਾਨ ਭਰਾਵਾਂ ਨਾਲ ਵੀ ਇਹੀ ਬੇਨਤੀ ਹੁੰਦੀ ਹੈ ਹਰ ਟਾਈਮ ਕਿ ਆਪਾਂ ਵਾਤਾਵਰਣ ਦੇ ਨਾਲ ਜ਼ਿਆਦਾ ਛੇੜਖਾਨੀ ਨਾ ਕਰੀਏ। ਹੁਣ ਸਟਬਲ ਬਰਨਿੰਗ ਕਰਕੇ ਵੀ ਬਹੁਤ ਜ਼ਿਆਦਾ ਇਫੈਕਟ ਆਇਆ ਜੀ, ਉਹਦੇ ਕਰਕੇ ਵੀ ਟੈਂਪਰੇਚਰ ਬੜਾ ਹਾਈ ਰਹਿੰਦਾ। ਤੇ ਮੇਰੀ ਤਾਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਵਾਤਾਵਰਣ ਨੂੰ ਜਿਵੇਂ ਇੱਕ ਨੈਚੁਰਲ ਕਲਾਈਮੇਟ ਹੁੰਦਾ ਹੈ, ਉਸ ਹਿਸਾਬ ਨਾਲ ਹੀ ਉਹਨੂੰ ਮੇਨਟੇਨ ਕਰੀਏ, ਉਹਦੇ ਮੁਤਾਬਕ ਹੀ ਆਪਾਂ ਕੰਮ ਕਰੀਏ।
ਠੀਕ ਹੈ ਸਰ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.